ਮੈਂ ਅੱਜ ਤੋਂ ਸਾਲ ਪਹਿਲਾਂ ਮੇਰੀ ਮੈਰਿਜ ਹੋਈ ਸੀਗੀ, ਬਾਈ ਤਰੀਕ ਨੂੰ ਇੱਕ ਸਾਲ ਹੋਇਆ, ਠੀਕ ਹੈ ਜੀ। ਤਾਂ ਤੇਈ ਤਰੀਕ ਨੂੰ ਮੈਂ ਆਪਣੀ ਵਾਈਫ ਨੂੰ ਕਿਸੇ ਨਾਲ ਰੰਗੇ ਹੱਥੀਂ ਫੜਿਆ।
ਬੈੱਡ ਤੇ ਕੀ ਕਰਦੀ ਪਈ?
ਹਾਏ ਰੱਬ, ਤੂੰ ਮੈਨੂੰ ਬੈੱਡ ਤੇ ਕੱਢ ਦੇਖ ਲਿਆ।
ਬੈੱਡ ਦੇ ਅੰਦਰ ਬੜੀ ਤੂੰ ਡਰ- ਡਰਦੀ ਬਾਥਰੂਮ ਦੇ ਵਿੱਚ, ਫਟਾਫਟ ਕੱਪੜੇ ਕੁੱਪੜੇ ਲੈ ਕੇ ਜਾ।
ਹਾਏ, ਤੂੰ ਪਾਗਲ ਆ, ਪਾਗਲ।
ਤੂੰ ਸਭ ਕੁਝ ਦੇਖਿਆ ਮੈਂ ਮੈਂ ਸਭ ਕੁਝ ਦੇਖਿਆ।
ਅੱਛਾ, ਤੂੰ ਮੇਰਾ ਬਾਏ ਬਾਏ ਤੇ ਮੇਰਾ ਬਾਏ।
ਹਾਂ ਹਾਂ, ਤੇ ਤੇਰੇ ਪਾਪਾ ਨੂੰ ਮੈਂ ਕਿਹਾ ਹੋਟਲ 'ਚ ਫੜੀ ਆ।
ਸੁਣ,
ਹਾਂ, ਪਰਮਿੰਦਰ ਸਹੀ ਕਹਿੰਦਾ ਜੀ।
ਤੂੰ ਚੱਲ, ਗਲਤ ਸੋਚਦੇ।
ਹੈਂ, ਜਾ ਤੂੰ। ਮੈਨੂੰ ਕਹਿੰਦੀ ਤੈਨੂੰ ਮੈਂ ਇੱਥੇ ਟੜਵਾਣਾ, ਨਾ ਤੈਨੂੰ ਡਿਵੋਰਸ ਦੇਣਾ ਤਾਂ ਨਾ ਤੇਰੇ ਨਾਲ ਰਹਿਣਾ। ਤੈਨੂੰ ਤੇਰਾ ਮੈਂ ਕਹਿੰਦਾ ਪ੍ਰਤੱਖ ਤੈਨੂੰ ਦਿਖਾਊ, ਰੱਬ ਦਿਖਾਊਗਾ। ਇਹਨੂੰ ਗੰਦੀ ਔਰਤ ਇੰਨੀ ਚੀ ਥੂ ਥੂ।
ਮੈਂ ਕੁਝ ਗਲਤ ਨਹੀਂ ਹੈਗੀ।
मेरी बात सुनो सर, आप लोग दोनों नहीं, सुनिए, आप लोग दोनों आदमी नीचे
ਹਾਂ, ਮੈਨੂੰ ਪਤਾ ਵੀ ਨਹੀਂ ਸੀਗਾ ਕਿ
ਤੁਹਾਨੂੰ ਤੁਹਾਨੂੰ ਬਾਈ ਜੀ ਪਤਾ ਨਾ ਉਹ ਮੈਰਿਡ ਹੈ?
आइए, जो भी है थाने में जाके आप
ਭਾਜੀ
ਤੁਹਾਨੂੰ ਪਤਾ ਹੈ ਨਾ ਮੈਰਿਡ ਹੈ ਉਹ?
यहाँ पे होटल में
ਭਾਜੀ ਮੇਰੀ ਗੱਲ ਵੀਰੇ ਸੁਣੋ, ਮੇਰੀ ਗੱਲ ਸੁਣੋ, ਮੈਰਿਡ ਹੈਗੀ ਹੈ, ਮੈਂ ਤੁਹਾਡੀ ਗੱਲ ਸਮਝਦਾ, ਬਟ ਮੈਂ ਵੀ ਤਾਂ ਮੈਨੂੰ ਪਤਾ ਮੇਰਾ ਗਲਤ ਕੋਈ ਇੰਟੈਂਸ਼ਨ ਜਾਂ ਗਲਤ ਹੈ।
ਹਾਂਜੀ ਹਾਂਜੀ। ਹੂੰ ਬਾਈ ਗੱਲ ਟੈਨਸ਼ਨ, ਇੱਥੇ ਤੂੰ ਕੀਰਤਨ ਕਰਨ ਆਇਆ ਫਿਰ?
ਬਈ ਮੇਰੀ ਗੱਲ ਸੁਣ, ਮੈਂ ਕੀਰਤਨ ਨਹੀਂ ਕਰਨ ਆਇਆ।
ਹੈਂ, ਕੀ ਕਰਨ ਆਇਆ ਫਿਰ ਇੱਥੇ?
ਮੇਰੀ ਗੱਲ
ਉਹਨੂੰ ਬਾਹਰ ਬੁਲਾ ਉਹਨੂੰ।
ਉਹ ਯਾਰ ਮੇਰੀ ਗੱਲ ਸੁਣ, ਇੱਦਾਂ ਜਿੱਦਾਂ ਤੂੰ ਫਿਰ ਇਹ ਇਹ ਮੇਰੀ ਗੱਲ ਸੁਣ ਲੈ, ਫਿਰ ਤਾਂ ਮੈਂ ਵੀ ਚੱਲ ਜਾਊਂਗਾ ਫਿਰ, ਦੇਖ ਲੈ ਜੇ ਤੂੰ ਏਦਾਂ ਕਰਨੀ ਹੈ।
ਬਾਈ ਜੀ ਮੇਰੀ ਗੱਲ ਸੁਣ ਵੀਰੇ, ਮੇਰੀ ਗੱਲ ਸੁਣ ਬਾਈ ਜੀ। ਕੋਈ ਗੱਲ ਨਹੀਂ, ਚੱਲ ਜਾਓ ਬਾਈ ਫਿਰ ਤੁਸੀਂ ਚੱਲ ਬੁਲਾ ਲਓ।
ਤੂੰ ਪਹਿਲੀ ਗੱਲ ਸੁਣ, ਪਹਿਲੇ ਤੂੰ ਬੁਲਾਇਆ ਫਿਰ ਬ- ਇਹ ਉਲਟੀ ਕਾਰਵਾਈ ਕਰਾ ਰਿਹਾ ਤੂੰ।
ਕੋਈ ਗੱਲ ਨੀ, ਮੈਂ ਖੜਾ ਭਾਜੀ, ਖੜਾ ਇੱਥੇ, ਇੱਥੇ ਹੀ ਖੜਾ ਵੀਰੇ, ਇੱਥੇ ਹੀ ਖੜਾ ਮੈਂ,
लेके आ रहे हैं तो फिर शांति से
ਠੀਕ ਹੈ, ਸ਼ਾਂਤੀ ਸ਼ਾਂਤੀ ਘਰ ਅਗਲਿਆਂ ਦਾ ਯਾਰ ਉਹ ਖਰਾਬ ਹੋ ਰਿਹਾ, ਜਾਂ ਤੈਨੂੰ ਕਹਿੰਦਾ ਵੀ ਹੇਠਾਂ ਕੱਢ ਅਸੀਂ ਆ ਰਹੇ ਹਾਂ, ਤੂੰ ਫੇਰ ਉੱਪਰ ਆ ਗਿਆ।
ਇੱਥੇ ਹੀ ਖੜਾ, ਸ਼ਾਂਤੀ ਹੈ। ਠੀਕ ਹੈ, ਠੀਕ ਹੈ ਵੀਰੇ, ਮੈਂ ਖੜਾ ਇੱਥੇ, ਕੋਈ ਗੱਲ ਨਹੀਂ।
एक काम कीजिए, आप उनको बुलाइए, नीचे चलिए, जो भी है थाने में बात कर लीजिए।
ਬੁਲਾ ਲਓ ਬਾਹਰ,
जो भी आपकी इनकी प्रॉब्लम है वो पुलिस में आप लोग अपना कर लीजिए, यहाँ पे हंगामा नहीं होगा।
ਆਕਾਂਸ਼ੀ,
हमारी
ਭਾਜੀ
ਬੁਲਾ ਲਓ, ਬੁਲਾ ਲਓ।
अपनी सारी
ਪਤਾ ਕੀ ਚੱਕਰ ਹੈ? ਦੇਖੋ, ਤੁਹਾਡੇ ਜੇ ਇੱਦਾਂ ਦੀ ਚੱਕਰ ਹੈ, ਤੁਹਾਡਾ ਪਰਿਵਾਰ ਹੈ, ਫੈਮਿਲੀ ਹੈ, ਮੈਂ ਝੂਠ ਨਹੀਂ ਕਹਿੰਦਾ, ਇੱਦਾਂ ਦਾ ਕੁਝ ਵੀ ਦੇਖੋ ਗਲਤ ਨਹੀਂ ਹੈ ਜਿੱਦਾਂ ਦਾ ਸਮਝ ਰਹੇ ਹੋ।
ਬਾਈ ਜੀ ਸਭ ਪਤਾ ਹੈ, ਕੋਈ ਗੱਲ ਨਹੀਂ, ਤੁਸੀਂ ਸਫਾਈਆਂ ਨਾ
ਮੈਂ
ये सब
ਦਿਓ, ਤੁਸੀਂ ਬੁਲਾ ਲਓ,
ਜੇ ਤੁਸੀਂ ਆਪਣੇ ਜੇ ਤੁਹਾਡਾ ਪਰਿਵਾਰ ਹੀ ਹੈ, ਤੁਸੀਂ ਗਲਤ ਸਮਝ ਰਹੇ ਹੋ। ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਕੁਛ ਵੀ ਜਿੱਦਾਂ ਵੀ ਹੈ, ਸਾਰੀ ਤਲਾਸ਼ੀ ਵੀ, ਚੈਕਿੰਗ ਵੀ, ਜਿੱਦਾਂ ਵੀ ਕਰ ਲਓ, ਜੇ ਤੁਹਾਨੂੰ ਗਲਤ ਲੱਗੇ ਤਾਂ ਤੁਸੀਂ ਕਰੋ ਨਾ ਯਾਰ।
ਕੋਈ ਗੱਲ ਨਹੀਂ, ਬੁਲਾ ਬੁਲਾ ਲਾ ਵੀਰੇ ਉਹਨੂੰ, ਬੁਲਾ ਲਓ ਉਹਨੂੰ, ਕੋਈ ਗੱਲ ਨਹੀਂ।
आप।
ਲੱਗੀ ਹੈ ਗੰਦੀ ਔਰਤ, ਇਹਦੇ ਪਿਓ ਨੂੰ ਬੁਲਾਓ ਭਾਈ ਜੀ।
ਜੇ ਨਿਕਲ ਗਈ ਇਹਨੇ ਮੁੜ ਕੇ ਕਿਸੇ ਨੇ ਤੇਰਾ ਮੰਨਣਾ।
ਹੋਟਲ ਗ੍ਰੈਂਡ ਏਜੰਸੀ ਆ, ਆ ਜਾਓ। ਇੱਕ ਮਿੰਟ, ਪਾਪਾ ਆ ਰਹੇ ਤੇਰੇ, ਰੁਕ ਜਾ ਹੁਣ। ਪਾਪਾ ਆ ਰਹੇ, ਪਾਪਾ ਨਾਲ ਗੱਲ ਕਰਦਾ ਪਿਆ, ਰੁਕ ਜਾ, ਜਾਣ ਨਹੀਂ ਦੇਣੀ ਮੈਂ ਮੈਂ ਜਾਣ ਨਹੀਂ ਦੇਣਾ, ਸਮਾਨ ਰੱਖ ਲਾ, ਪਾਪਾ ਆ ਰਹੇ ਨੇ ਤੇਰੇ।
ਮੈਂ ਸਮਾਨ ਕੋਈ ਨਾ, ਆ ਲੈਣ ਦੋ।
ਹੋਟਲ 'ਚ ਮੈਂ ਵੀਡੀਓ ਬਣਾ ਲਈ, ਸਾਰਾ ਕੁਝ ਕਰ ਲਿਆ, ਵੀਡੀਓ ਬਣਾਈ ਹੋਈ, ਸਭ ਕੁਝ ਕਰ ਲਿਆ ਮੈਂ।
ਮੈਂ ਕੁਝ ਗਲਤ ਨਹੀਂ ਹੈਗੀ, ਮੈਨੂੰ ਕਿਸੇ ਵੀ ਚੀਜ਼ ਦਾ ਡਰ ਨਹੀਂ ਹੈਗਾ, ਮੈਨੂੰ ਕਿਸੇ ਚੀਜ਼ ਦਾ ਡਰ ਨਹੀਂ ਹੈਗਾ, ਮੈਂ ਗਲਤ ਨਹੀਂ ਆ।
ਮੈਂ ਕਿਹਾ ਵੀਡੀਓ ਬਣਾ ਲਈ ਮੈਂ, ਸਾਰਾ ਕੁਝ ਕੀਤਾ ਹੋਇਆ। ਆ ਜਾਓ ਜੀ, ਇੱਥੇ ਆ ਜਾਓ। ਹਾਂ, ਗਲਤ ਨਹੀਂ, ਇੱਥੇ ਹੋਟਲ 'ਚ ਕੀਰਤਨ ਕਰਨ ਆਈ ਹੈ ਤੂੰ।
ਬੋਲੀ ਜਾਓ,
ਹੂੰ
ਮੈਂ ਸਮਾਨ ਰੱਖ ਰਹੀ ਆ, ਨਹੀਂ ਜਾ ਰਹੀ ਮੈਂ।
ਸਮਾਨ ਰੱਖ ਲਾ, ਸਮਾਨ ਰੱਖ, ਸਮਾਨ ਰੱਖ ਲਾ। ਆ ਫੜ, ਬਣਾ ਵੀਡੀਓ। ਤਮਾਸ਼ਾ ਤੂੰ ਬਣਾਇਆ ਮੇਰਾ, ਮੇਰਾ ਤਮਾਸ਼ਾ ਤੂੰ ਬਣਾਇਆ।
ਤਮਾਸ਼ਾ ਤੁਸੀਂ ਤੁਹਾਡੇ ਘਰਦਿਆਂ ਨੇ ਬਣਾਇਆ।
ਉਹ ਚੱਲ ਗੰਦੀ ਔਰਤ ਤੇ।
ਤੂੰ ਮੈਨੂੰ ਵੀ ਕਹਿ ਰਿਹਾ ਕੁੜੀਆਂ ਨਾ, ਤੂੰ ਮੂੰਹ ਖਾਨਾ ਪਿਆ। ਮੈਂ ਦਿਖਾਵਾਂ ਤੇਰੀ ਵੀਡੀਓ?
ਕੋਈ ਗੱਲ ਨਹੀਂ, ਤੂੰ ਦਿਖਾ, ਤੂੰ ਦਿਖਾ ਵੀਡੀਓ।
ਨਹੀਂ, ਮੈਂ ਦਿਖਾਵਾਂ
ਮੈਂ ਕਹਿੰਦਾ ਗਲਤ ਵਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਿਰ ਤੇ ਚੱਕਣ ਤੇ ਤੂੰ ਹੋਟਲ 'ਚ ਅੰਦਰ ਰੰਗੇ ਹੱਥੀਂ ਫੜੀ ਹੈ, ਮੈਂ ਤਾਂ ਰੰਗੇ ਹੱਥੀਂ ਫੜੀ ਹੈ।
ਫਿਰ ਮੈਂ ਵੀ ਹਿੱਸੇ ਤੇ ਚੱਕ ਕੇ ਤੂੰ ਚੱਲ। ਰੰਗੀ ਹੱਥੇ ਕੀ
ਹਾਂ ਹਾਂ, ਰੰਗੀ ਹੱਥੀ ਫੜੀ ਆ, ਹੋਰ ਕੀ ਆ? ਉੱਥੇ ਕੀ ਚੱਲਦਾ ਪਿਆ? ਦਿਲ ਡੁੱਲ ਤੂੰ ਕਾਹਦੇ ਇੰਨੇ ਕੁਝ ਪਿਆ ਉੱਥੇ? ਕੀ ਸਮਾਨ ਪਿਆ?
ਜਾਣ ਨੂੰ ਗਿਆ ਸੀਗਾ।
ਕੀ ਸਜਾਨ ਨੂੰ ਨਹੀਂ ਕਿਹਾ ਸੀ? ਕੋਈ ਗੱਲ ਨਹੀਂ, ਤੂੰ ਠਹਿਰ। ਚਾਬੀ ਚੁੱਬੀ ਕੀ ਫੜਾ ਦੇ, ਇੱਥੇ ਰੁਕ ਜਾ। ਆਏ ਹੁਣ ਤਮਾਸ਼ਾ ਕਰਨਾ ਤੂੰ ਕੀਤਾ ਤਮਾਸ਼ਾ ਤੇਰਾ।
ਹੈ ਬਸ ਕਰ।
ਆਹ ਸੱਤ ਸਾਲ ਪਿਆਰ ਕੀਤਾ ਉਸ ਗੰਦੀ ਔਰਤ ਨੂੰ। ਉਹ ਤੂੰ ਕੀ ਕਰਦਾ ਸੀ ਅੰਦਰ? ਹਾਂ, ਫਾਦਰ ਆਲਾ ਦੇ ਫਾਦਰ ਨੂੰ ਆਲਾ ਦੇ ਅਰੇ ਬੰਦੇ ਆਸੇ ਫਿਰ ਤਮਾਸ਼ਾ ਬਣਾ ਰਹੇ।
ਠੀਕ। ਮੀਡੀਆ ਨੂੰ ਨਹੀਂ ਬੁਲਾਇਆ, ਵਾਈਫ ਆ ਉਹਦੀ ਵਾਈਫ ਹੋਟਲ ਵਾਲੀ ਨਾਲੇ ਪੂਰੇ ਸਾਥ ਦਿੰਦੇ, ਹੋਟਲ ਵਾਲੇ ਸਾਥ ਦਿੰਦੇ ਪੂਰਾ।
ਆ ਵੀ ਬਣਾਈ ਚੱਲ, ਆ ਵੀ ਆ ਵੀ ਬਣਾਈ ਚੱਲ।
ਮੀਡੀਆ ਆ ਰਿਹਾ ਇੱਥੇ, ਉੱਤੇ ਚਲਾਉ ਤੈਨੂੰ ਮੈਂ।
ਹੂੰ।
ਤੂੰ ਦੇਖਿਆ ਨਹੀਂ ਮੈਨੂੰ ਜਿਹੜਾ ਨਾਲ ਉਹ ਕਿੱਥੇ ਭੈਣ ਫੇਰ ਕਹਿਣਾ ਸਾਰਿਆਂ ਨੂੰ ਥੱਪੜ ਮਾਰਦਾ, ਕੁੜੀ ਦਾ ਹੱਥ ਚੱਕਦਾ।
ਕੀ ਉਹ ਕੁਛ ਨਹੀਂ ਕਹਿੰਦੇ, ਰੋਡ ਸਾਰਾ ਇਕੱਠਾ ਹੋਇਆ ਪਿਆ, ਆਉਂਦੇ ਪਏ ਆ ਘਰ ਦੇ।
ਮੈਂ ਤੜਫ ਰਿਹਾ ਸੀ ਤਿੰਨ ਮਹੀਨੇ ਤੋਂ।
ਹੂੰ।
ਆ ਜੋ ਤੂੰ ਗਲਤ ਨਹੀਂ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਕੀ ਹਸਪੀਟਲ ਚੈੱਕ ਕਰਾਉਣਾ। ਤੂੰ ਰਹਿਣ ਦੇ ਬਸ, ਆਲਾਂ ਦੇ ਉਹਨਾਂ ਨੂੰ ਇੱਥੇ ਮੈਂ ਆਲਾਂ ਦੇ ਉਹਨਾਂ ਨੇ ਇੱਥੇ ਥੱਪੜ ਮਾਰ
ਇਹਨਾਂ ਨੂੰ ਤੋਰ ਦੋ ਕਮ ਸੇ ਕਮ ਆਟੋ ਵਾਲਿਆਂ ਨੂੰ, ਇਹਨਾਂ ਨੂੰ ਤੋਰੋ, ਅੱਗੇ ਜਾਮ ਲੱਗ ਜਾਣਾ ਇੱਥੇ। ਉਹ ਇੱਥੇ ਜਾਮ ਲਾਉਣਾ ਜੀ, ਦੇਖਦੇ ਪਏ ਆ ਤਾਂ ਜਾਮ ਲੱਗ ਜਾਣਾ ਜੀ।
ਕਿੱਥੇ ਜਿੱਤੇ ਵੀਰੇ ਬੁਲਾ ਕਿੱਥੇ ਆ?
ਜੀਤੇ ਭਾਈ।
ਜੀ ਗੁਰਪ੍ਰੀਤ ਸਿੰਘ ਦਾ ਨਾਮ।
ਅੱਜ ਆਪਾਂ ਕਿਉਂ ਇਕੱਠੇ ਹੋਏ ਹਾਂ ਇੱਥੇ?
ਅੱਜ ਇਕੱਠੇ ਇਸ ਕਰਕੇ ਹੋਏ ਆ, ਮੈਂ ਅੱਜ ਤੋਂ ਸਾਲ ਪਹਿਲਾਂ ਮੇਰੀ ਮੈਰਿਜ ਹੋਈ ਸੀਗੀ, ਬਾਈ ਤਰੀਕ ਨੂੰ ਇੱਕ ਸਾਲ ਹੋਇਆ, ਠੀਕ ਹੈ ਜੀ। ਤਾਂ ਤੇਈ ਤਰੀਕ ਨੂੰ ਮੈਂ ਆਪਣੀ wife ਨੂੰ ਕਿਸੇ ਨਾਲ ਰੰਗੇ ਹੱਥੀਂ ਫੜਿਆ, ਠੀਕ ਹੈ ਜੀ। ਤਾਂ ਮੈਂ ਚਾਹੁੰਦਾ ਮੈਨੂੰ ਇਨਸਾਫ ਮਿਲੇ। ਉੱਪਰੋਂ ਉਹਦੇ ਫਾਦਰ ਅੱਠ ਵਜੇ ਰਾਤ ਨੂੰ ਆਏ ਆ, ਕੁੜੀ ਨੂੰ ਲੈ ਗਏ ਆ। ਮੇਰੇ ਕੋਲ ਸਾਰੇ ਪ੍ਰੂਫ ਨੇ। ਮੀਡੀਆ ਵਾਲੇ ਆਏ ਸੀਗੇ, ਦੋ ਤਿੰਨ ਪੱਤਰਕਾਰ। ਉਸ ਤੋਂ ਬਾਅਦ ਪੁਲਿਸ ਬੁਲਾਈ ਹੈ, ਮੁਲਾਜ਼ਮ ਬੁਲਾਏ ਨੇ। ਮੁਲਾਜ਼ਮ ਬੁਲਾਉਣ ਤੋਂ ਬਾਅਦ ਮੌਕੇ 'ਤੇ ਉਹਨਾਂ ਨਾਲ ਗੱਲਬਾਤ ਹੋਈ ਹੈ। ਇਹਨਾਂ ਦੇ ਫਾਦਰ ਨੇ ਮੈਨੂੰ ਕਿਹਾ ਕਿ ਕੋਈ ਗੱਲ ਨਹੀਂ, ਆਪਾਂ ਬਹਿ ਕੇ ਗੱਲ ਕਰ ਲਾਂਗੇ। ਬਹਿ ਕੇ ਗੱਲ ਕਰਨ ਤੋਂ ਬਾਅਦ ਇਹ ਸ਼- ਇਹਨਾਂ ਨੇ ਰੱਖ ਲਿਆ ਸੋਮਵਾਰ ਦਾ ਟਾਈਮ। ਸੋਮਵਾਰ ਨੂੰ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਪੈਸਿਆਂ ਦੀ ਡਿਮਾਂਡ ਕਰਤੀ, ਜੇ ਅਸੀਂ ਤੁਹਾਨੂੰ ਡਿਵੋਰਸ ਤਾਂ ਦੇਣਾ, ਤੁਸੀਂ ਦਸ ਲੱਖ ਰੁਪਈਆ ਸਾਨੂੰ ਦਿਓ, ਅਸੀਂ ਤਾਂ ਤੁਹਾਨੂੰ ਡਿਵੋਰਸ ਦੇਣਾ। ਦੇਖੋ ਜੀ, ਦਸ ਲੱਖ ਦਾ ਨਾ ਇਹਨਾਂ ਕੋਲ ਕੋਈ ਪ੍ਰੂਫ ਆ, ਨਾ ਕੋਈ ਕੁਛ ਹੈ, ਠੀਕ ਹੈ। ਜਿਹੜੇ ਮੈਂ ਕੁੜੀ ਤੋਂ ਪੈਸੇ ਲੈਣੇ ਆ, ਉਹ ਕੋਈ ਗਿਣਤੀ ਦੇ ਵਿੱਚ ਨਹੀਂ, ਮੇਰੇ ਕੋਲ ਪੱਕਿਆਂ ਦੇ ਵਿੱਚ ਪ੍ਰੂਫ ਹੈ ਕੁੜੀ ਦੇ। ਠੀਕ ਠੀਕ ਹੈ, ਥਾਣਾ ਜੀ ਜੋਧੇਵਾਲ ਬਸਤੀ ਦਾ ਮਸਲਾ ਜੀ।
ਕਿਹੜੇ ਥਾਣੇ ਦਾ ਮਸਲਾ? ਸਾਢੇ ਸਾਲ ਹੋ ਗਿਆ ਤੁਹਾਡੇ ਮੈਰਿਜ ਹੋਏ ਨੂੰ, ਕੋਈ ਪਹਿਲਾਂ ਵੀ ਇਦਾਂ ਦੀ ਕੋਈ ਲੜਾਈ ਝਗੜਾ ਹੋਇਆ ਨੇ?
ਪਹਿਲਾਂ ਜੀ ਦੋ ਵਾਰੀ ਇਹ ਮਤਲਬ ਘਰੇ ਇਹਨੇ ਕਲੇਸ਼ ਕੀਤਾ, ਪੰਦਰਾਂ ਦਿਨ ਬਾਅਦ ਹੀ ਰੰਗ ਦਿਖਾਉਣ ਲੱਗ ਗਈ ਸੀਗੀ ਜੀ। ਇਹਨੇ ਪੁਲਿਸ ਵਾਲੇ ਬੁਲਾਏ ਆ, ਪੁਲਿਸ ਵਾਲਿਆਂ ਨੂੰ ਕਹਿੰਦੀ, ਪੁਲਿਸ ਵਾਲਿਓ ਤੁਸੀਂ ਵੀ ਸਰਦਾਰ ਆ, ਇਹ ਵੀ ਸਰਦਾਰ ਆ, ਤੁਸੀਂ ਇਹਨਾਂ ਦੀ ਗੱਲ ਤਾਂ ਸੁਣਦੇ ਹੋ। ਸਾਡੀ ਗਲੀ ਇਕੱਠੀ ਹੋਈ, ਗਲੀ ਸਾਰੀ ਕਸੂਰਮੰਦ ਕੁੜੀ ਦਾ ਕੱਢਦੀ ਪਈ ਹੈ। ਚਲੋ ਇੱਕ ਬੰਦਾ ਗਲਤ ਹੋ ਸਕਦਾ, ਸਾਰੇ ਥੋੜ੍ਹੀ ਗਲਤ ਹੋ ਸਕਦੇ।
ਭਾਜੀ ਲਵ ਮੈਰਿਜ ਸੀ। ਦੋ ਹਜ਼ਾਰ ਅਠਾਰਾਂ ਦੇ ਵਿੱਚ ਬਾਈ ਜਨਵਰੀ ਨੂੰ ਸਾਡੀ ਪਹਿਲੀ ਮੁਲਾਕਾਤ ਹੋਈ ਸੀਗੀ, ਠੀਕ ਹੈ। ਉਸ ਤੋਂ ਬਾਅਦ ਕਰਦੇ ਕਰਾਉਂਦੇ ਇਹਨੇ ਮੈਨੂੰ ਫੋਰਸ ਕੀਤਾ ਮੈਰਿਜ ਲਈ। ਤੇਈ ਦੋ ਹਜ਼ਾਰ ਤੇਈ ਦੇ ਵਿੱਚ ਬਾਈ ਜ- ਫਰਵਰੀ ਨੂੰ ਸਾਡੀ ਮੈਰਿਜ ਹੋਈ ਹੈ ਜੀ।
ਹੁਣ ਕੀ ਮੰਗ ਕੀ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਇਹੀ ਕਰਦੇ ਹਾਂ ਜੀ, ਦੇਖੋ ਮੈਨੂੰ ਇਨਸਾਫ ਮਿਲਿਆ ਜਾਵੇ। ਮੈਂ ਪ੍ਰਸ਼ਾਸਨ ਅੱਗੇ ਇਹ ਇਹ ਬੇਨਤੀ ਕਰਦਾ ਕਿ ਬਣਦੀ ਕਾਰਵਾਈ ਮੁੰਡੇ ਤੇ ਹੋਈ ਜਾਵੇ, ਜਿਹੜਾ ਉਹ ਵੀ ਮੁੰਡਾ ਵੀ ਪਤਾ ਲੱਗਿਆ ਕਿ ਵਿਆਹਿਆ ਹੋਇਆ ਮੁੰਡਾ ਉਹ, ਠੀਕ ਹੈ। ਉਹਦੀ ਫੋਟੋਜ਼ ਹੈਗੀ ਨੇ, ਵੀਡੀਓਜ਼ ਹੈਗੀਆਂ ਨੇ, ਉਹ 'ਤੇ ਬਣਦੀ ਕਾਰਵਾਈ ਕੀਤੀ ਜਾਵੇ, ਠੀਕ ਹੈ। ਤਾਂ ਜੋ ਕੁੜੀ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਮੈਨੂੰ ਇਨਸਾਫ ਮਿਲੇ। ਬਸ ਮੈਂ ਪ੍ਰਸ਼ਾਸਨ ਅੱਗੇ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦਾ ਜੀ।
ਠੀਕ ਹੈ। ਪੁੱਤਰ ਤੁਸੀਂ ਆਏ ਹੋ ਜੀ, ਗੱਲਬਾਤ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ। ਇਹ ਮੇਰੇ ਬ੍ਰਦਰ ਦੇ ਸਾਲੇ ਸਾਹਿਬ ਨੇ, ਜੋ ਕਿ ਇਹਦਾ ਵਿਆਹ ਹੋਇਆ ਸੀ ਇੱਕ ਸਾਲ ਪਹਿਲਾਂ। ਵਿਆਹ ਤੋਂ ਬਾਅਦ ਹੀ ਇੱਕ ਮਹੀਨੇ ਤੋਂ ਬਾਅਦ ਡਿਸਪਿਊਟ ਪੈਣਾ ਸ਼ੁਰੂ ਹੋ ਗਿਆ ਤੋਂ ਕਲੇਸ਼ ਪੈਂਦਾ ਰਿਹਾ। ਕੁੜੀ ਵੱਧ ਤੋਂ ਵੱਧ ਇੱਕ ਮਹੀਨਾ ਹੀ ਰੁਕੀ ਹੋਣੀ ਇਹਨਾਂ ਦੇ ਘਰੇ ਸਹੁਰੇ ਪਰਿਵਾਰ 'ਚ, ਤੋਂ ਬਹੁਤ ਹਰਾਸਮੈਂਟ ਕਰਦੀ ਸੀ। ਇਹਦੇ ਮਦਰ ਬੈਠੇ ਆ, ਮਦਰ ਨੂੰ ਇੰਨਾ ਡਰਦੇ ਸੀ ਕਿ ਉਹ ਕਹਿੰਦੀ ਮੈਨੂੰ ਮੈਨੂੰ ਘਰੇ ਇਕੱਲੇ ਨਾ ਛੱਡ ਕੇ ਜਾਓ, ਮੈਨੂੰ ਇਹਦੇ ਤੋਂ ਖਤਰਾ ਵਾ। ਤੇ ਆਪਣੇ ਸਹੁਰੇ ਵਿੱਚ ਸਿਰਫ ਇੱਕ ਮਹੀਨਾ ਰਹਿ ਕੇ ਆਪਣੇ ਘਰ ਪੇਕੇ ਪਰਿਵਾਰ ਲਈ ਉਹਨਾਂ ਵੱਲੋਂ ਕੋਈ ਪੁੱਛਗਿੱਛ ਨਹੀਂ ਕਿ ਇਹ ਕੁੜੀ ਵਸਾਣੀ ਹੋਵੇ ਬੰਦਾ ਉਸ ਹਿਸਾਬ ਨਾਲ ਗੱਲ ਕਰਦਾ, ਪਰ ਉਹ ਕੋਈ ਉਹਨਾਂ ਨੇ ਇਹੋ ਜਿਹੀ ਗੱਲ ਨਹੀਂ ਕੀਤੀ। ਹੁਣ ਜਦੋਂ ਮੈਨੂੰ ਫੋਨ ਆਇਆ ਸ਼ੁੱਕਰਵਾਰ ਕਿ ਉਹਨੂੰ ਕਿਸੇ ਵਿਅਕਤੀ ਨਾਲ ਫੜਿਆ ਗਿਆ ਹੈ ਤੇ ਕੋਈ ਕਾਰਵਾਈ ਉਸ ਟਾਈਮ ਹੋਈ ਨਹੀਂ। ਉਹ ਪੁਲਿਸ ਵਾਲੇ ਆਏ ਆ, ਉਹਨਾਂ ਨੇ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਭੇਜਤਾ। ਉਹਦੇ ਫਾਦਰ ਸਾਹਿਬ ਆਏ ਆ, ਉਹ ਕਹਿੰਦੇ ਬਹਿ ਕੇ ਗੱਲ ਕਰ ਲਾਂਗੇ। ਅਸੀਂ ਕਿਹਾ ਚਲੋ ਘਰ ਦੀ ਇੱਜ਼ਤ ਘਰ 'ਚ ਰਵੇ, ਇੱਥੇ ਖਤਮ ਕਰ ਦਈਏ, ਜੋ ਵੀ ਬਹਿ ਬੂ ਕੇ ਗੱਲ ਹੋ ਜਾਵੇ, ਆਪਾਂ ਇਹਨੂੰ ਹਾਈਲਾਈਟ ਨਾ ਕਰੀਏ। ਪਰ ਉਹ ਆਏ ਨੇ, ਅਸੀਂ ਬੈਠੇ ਹਾਂ, ਉਹਨਾਂ ਨੇ ਫਿਰ ਹੋਰ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ ਪੈਸੇ ਦੀਆਂ। ਇੱਕ ਤਾਂ ਗਲਤੀ ਕੀਤੀ, ਇੰਨਾ ਵੱਡਾ ਕੰਮ ਕੀਤਾ ਕੁੜੀ ਨੇ, ਮੁੰਡੇ ਦੀ ਜ਼ਿੰਦਗੀ ਖਰਾਬ ਕੀਤੀ, ਉੱਤੋਂ ਪੈਸੇ ਦੀ ਡਿਮਾਂਡ ਕਰਦੀ ਪਈ ਹੈ। ਇਹ ਬਹੁਤ ਹੀ ਗਲਤ ਗੱਲ ਹੈ। ਅਸੀਂ ਇਹੀ ਚਾਹੁੰਦੇ ਹਾਂ ਕਿ ਉਸ ਕੁੜੀ ਤੋਂ ਇਹਦਾ ਛੁਟਕਾਰਾ ਮਿਲ ਜੇ ਅਤੇ ਸਾਨੂੰ ਜੋ ਵੀ ਬਣਦੀ ਕਾਰਵਾਈ ਕਰ ਉਹਦੇ 'ਤੇ ਕੀਤੀ ਜਾਵੇ ਅਤੇ ਇਹਦੇ ਇਹਦੀ ਜ਼ਿੰਦਗੀ ਅੱਗੇ ਫਿਊਚਰ ਸਿਕਿਉਰ ਹੋ ਸਕੇ।
ਠੀਕ ਹੈ
ਸਿੰਘ ਹੈ ਜੀ, ਮੈਂ ਕਾਕੇ ਦਾ ਫਾਦਰ ਹਾਂ।
ਜੀ।
ਇਹ ਕਾਕੇ ਦੇ ਨਾਲ ਚਲੋ ਹੋਇਆ ਤਾਂ ਜ਼ੁਲਮ ਹੀ ਆ, ਆਪਾਂ ਇਹਨਾਂ ਨੂੰ ਪਹਿਲਾਂ ਵੀ ਰੋਕਦੇ ਸੀਗੇ, ਇਹ ਰੁਕੇ ਨਹੀਂ ਗੇ। ਬਾਕੀ ਦੂਜੀ ਗੱਲ ਇਹ ਹੈਗੀ ਆ, ਉਹ ਦੋ ਵਾਰੀ ਪਹਿਲਾਂ ਹੀ ਮੈਂ ਸੀਗਾ ਬਾਹਰ, ਤਾਂ ਮੈਨੂੰ ਘਰਦਿਆਂ ਨੇ ਫੋਨ ਕੀਤਾ ਵੀ ਤੁਸੀਂ ਆ ਜਾਓ, ਨਹੀਂ ਤਾਂ ਇੱਥੇ ਕੋਈ ਮੌਤ ਹੋਊਗੀ ਤਾਂ ਫੇਰ ਤੁਸੀਂ ਆਉਂਗੇ।
ਹੂੰ
ਤਾਂ ਮੇਰੇ ਘਰਦਿਆਂ ਨੂੰ ਕਹਿੰਦੇ ਵੀ ਤੇ ਕਹਿੰਦੀ ਵੀ ਮੈਂ ਤੇਰਾ ਗਲ ਘੁੱਟ ਕੇ ਤੈਨੂੰ ਮਾਰ ਦਊਂਗੀ।
ਹੂੰ
ਤਾਂ ਬਾਕੀ ਮੈਨੂੰ ਵੀ ਜਦੋਂ ਉਹਨੇ ਪਹਿਲਾਂ ਪੁਲਿਸ ਬੁਲਾਈ, ਦੁਬਾਰਾ ਮੇਰੇ ਆਏ ਤੇ ਵੀ ਬੁਲਾਈ, ਤੇ ਉਹਨੇ ਪੁਲਿਸ ਨੇ ਅਹ, ਮੈਨੂੰ ਕਹਿੰਦੀ ਮੈਂ ਤੇਰੇ ਮੂੰਹ ਤੇ ਥੱਪੜ ਮਾਰੂੰ। ਇਹਦੇ ਮੁੰਡੇ ਕੋਲੋਂ ਮੋਬਾਈਲ ਖੋਹੰਦੀ ਸੀਗੀ, ਇਹਦੇ ਕੋਲੋਂ ਮੈਂ ਮੋਬਾਈਲ ਲੈ ਲਿਆ। ਆਹ ਗੱਲ ਤੋਂ ਮੈਨੂੰ ਕਹਿੰਦੀ ਮੈਂ ਤੇਰੇ ਥੱਪੜ ਮਾਰੂੰ। ਫਿਰ ਉਹਦਾ ਨਾ ਮੰਮੀ ਨਾ ਡੈਡੀ ਕੋਈ ਨਹੀਂ ਆਇਆ। ਸਾਡੇ ਗੁਆਂਢੀਆਂ ਨੂੰ ਕਹਿੰਦੀ ਵੀ ਤੁਸੀਂ ਇਹਨਾਂ ਦੇ ਗੁਆਂਢੀਆਂ ਤਾਂ ਇਹਦੀ ਹੈਲਪ ਕਰਦੇ ਆ। ਪੁਲਿਸ ਵਾਲਿਆਂ ਨੂੰ ਕਹਿੰਦੀ ਤੁਸੀਂ ਸਰਦਾਰ ਆ ਤਾਂ ਤੁਸੀਂ ਇਹਨਾਂ ਦੀ ਹੈਲਪ ਕਰਦੇ ਆ।
ਉਹ ਨਵੀਂ ਘਟਨਾ ਨਵੀਂ ਘਟਨਾ ਕੀ ਹੋਈ ਕੱਲ?
ਹਾਂ, ਨਵੀਂ ਘਟਨਾ ਇਹ ਹੋਈ ਆ, ਉਹ ਜਿਹੜਾ ਹੌਸਪ ਦੂਜਾ ਆ ਹੋਟਲ, ਉਹਦੇ ਵਿੱਚ ਕਿਸੇ ਮੁੰਡੇ ਦੇ ਨਾਲ ਰੰਗੀ ਫ- ਹੱਥੀਂ ਫੜੀ ਗਏ, ਮੁੰਡੇ ਨੇ ਫੜ ਲਈ। ਤਾਂ ਮੈਨੂੰ ਫਿਰ ਇਹਨੇ ਬੁਲਾਇਆ, ਕਹਿੰਦਾ ਡੈਡੀ ਇੱਥੇ ਆ ਜਾਓ। ਜਿਹੜੇ ਅਸੀਂ ਉੱਥੇ ਗਏ ਤਾਂ ਇਹਦੇ ਡੈਡੀ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਭਾਜੀ ਆਓ ਇੱਥੇ ਆ ਕੇ, ਮੈਂ ਕਿਹਾ ਕੁੜੀ ਤੁਹਾਡੀ ਇੱਦਾਂ ਇੱਦਾਂ ਕਰਕੇ ਫੜੀ ਹੋਆ। ਕਹਿੰਦਾ ਮੈਂ ਆਉਣਾ। ਜਦ ਨੂੰ ਉਹ ਆਇਆ ਨਹੀਂ, ਆ ਕੇ ਮੈਨੂੰ ਕਹਿੰਦਾ ਮੈਂ ਆਉਣਾ। ਮੈਂ ਤੇ ਦਸ ਵਾਰੀ ਫੋਨ ਕੀਤੇ ਹੋਣੇ ਆ। ਰਾਤ ਨੂੰ ਜਾ ਕੇ ਉਹ ਅੱਠ ਵਜੇ ਉੱਥੇ ਆਇਆ। ਮੈਨੂੰ ਕਹਿੰਦਾ ਕੋਈ ਨਹੀਂ ਭਾਜੀ, ਜੇ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਵੀ ਆਪਾਂ ਇੱਦਾਂ ਕਰਦੇ ਹਾਂ ਵੀ ਆਪਾਂ ਬਹਿ ਕੇ ਗੱਲ ਨਿਬੇੜ ਲਵਾਂਗੇ, ਫੈਸਲਾ ਕਰ ਲਵਾਂਗੇ। ਇਹਨਾਂ ਨੇ ਦੋ ਦਿਨ ਸਾਡੇ ਕੋਲ ਲੈ ਲਏ, ਦੋ ਦੋ ਦਿਨ ਲੈਣ ਦੇ ਨਾਲ ਇਹਨਾਂ ਨੇ ਵਿੱਚ ਇਹ ਪਾਤਾ, ਵਿੱਚ ਆਪਣੀ ਡਿਮਾਂਡ ਰੱਖ ਦਿੱਤੀ ਵੀ ਉਹਦਾ ਤਾਂ ਛੁਟਕਾਰਾ ਹੋਣਾ ਨਹੀਂ, ਇਹਨਾਂ ਨੂੰ ਆਪਾਂ ਪੈਸੇ ਪਾਉਂਦੇ ਹਾਂ। ਇਹ ਸਾ ਅੱਛਾ, ਆਪਾਂ ਤਾਂ ਇਹ ਸਾਡੀ ਬੇਨਤੀ ਆ ਕਿਸੇ ਤਰ੍ਹਾਂ ਵੀ ਮੁੰਡੇ ਦਾ ਛੁਟਕਾਰਾ ਕਰਾਇਆ ਜਾਵੇ, ਬਸ ਇਹੀ ਆ ਸਾਰਿਆਂ ਦੇ ਅੱਗੇ ਸਾਡੀ ਬੇਨਤੀ ਆ, ਪਰਮਾਤਮਾ ਮਿਹਰ ਕਰੇ, ਬਸ ਵਾਹਿਗੁਰੂ ਇਹਦੇ ਕੋਲੋਂ ਨਿਬੇੜਾ ਕਰਾ ਦੇਵੇ ਬਸ ਸਾਡਾ, ਬਸ ਸਾਡੀ ਇਹੀ ਮੰਗ ਆ ਜੀ।
ਕੀ ਮੰਗ ਕੀ ਕਰਦੇ ਹੋ ਪੁਲਿਸ ਤੋਂ? ਠੀਕ ਹੈ।